ਤੁਹਾਨੂੰ ਆਪਾਂ ਪੂਰੀ ਟੌਪ ਦੇ ਬਲੱਡ ਲਾਈਨ ਦੀ ਬਲੀ ਬੱਧਨੀ ਝੋਟੇ ਦੀ ਝੋਟੀ ਦਿਖਾਉਨੇ ਆ ਆਪਾਂ, ਤੇ ਪੂਰੀ ਸ਼ੌਕੀਨ ਆ, ਤੁਸੀਂ ਦੇਖ ਸਕਦੇ ਹੋ ਠੰਡੀ ਬਹੁਤ ਹੈਗੀ। ਬਾਕੀ ਦੁੱਧ ਰਿਕਾਰਡ ਵੀ ਬਹੁਤ ਚੰਗਾ ਹੈਗਾ ਇਹਦਾ। ਪਿੱਠ ਪੁੜੇ ਦੀ ਦੇਖ ਸਕਦੇ ਹੋ ਤੁਸੀਂ, ਬਹੁਤ ਚੌੜੀ ਹੈਗੀ ਤੇ ਅਡਰ ਵੀ ਦੇਖ ਸਕਦੇ ਹੋ ਪੂਰਾ ਟੌਪ ਹੈਗਾ। ਝੋਟਿਆਂ ਵਰਗੀ ਪਈ ਆ, ਤੁਸੀਂ ਦੇਖ ਸਕਦੇ ਹੋ ਝੋਟੇ ਵੀ ਇੰਨੇ ਚੌੜੇ ਨਹੀਂ ਹੁੰਦੇ ਜਿੰਨੀ ਚੌੜੀ ਇਹ ਪਈ ਆ ਜੀ। ਤੇ ਬਾਕੀ ਬਲੱਡ ਬਹੁਤ ਠੰਡਾ ਹੈਗਾ। ਤੇ ਦੇਖ ਸਕਦੇ ਹੋ ਤੁਸੀਂ ਠੰਡੀ ਸੀਲ ਬਹੁਤ ਹੈਗੀ। ਤੇ ਦੇਖ ਸਕਦੇ ਹੋ ਤੁਸੀਂ ਗਾਲਾ ਨਹੀਂ ਛੱਡਿਆ ਇਹਨੇ, ਇੰਨੀ ਠੰਡੀ ਹੈਗੀ ਮੰਡੀ ਦੇ ਵਿੱਚ ਨਹੀਂ ਪਸ਼ੂ ਭੱਜ ਨੱਠ ਕਰਦੇ ਆ, ਡਰਦੇ ਹੈਗੇ। ਤੇ ਬਾਕੀ ਤੁਸੀਂ ਅਡਰ ਦੇਖ ਸਕਦੇ ਹੋ ਬਹੁਤ ਸੋਹਣਾ ਹੈਗਾ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਖੜੀ ਨੂੰ ਵੀ ਦੇਖ ਸਕਦੇ ਹੋ ਤੁਸੀਂ, ਤੇ ਕੋਈ ਡਰ ਨਹੀਂ ਰਹੀ ਇਹ, ਤੇ ਨਾ ਕੋਈ ਇਹ ਕੋਈ ਹੋਰ ਛੇੜਖਾਨੀ ਕਰ ਰਹੀ ਹੈਗੀ, ਕਿਉਂਕਿ ਬਲੱਡ ਬਾਹਲਾ ਚੰਗਾ ਹੈਗਾ, ਚੰਗੇ ਬੁੱਲ ਦੀ ਹੈਗੀ। ਤਾਂ ਕਰਕੇ ਬਲੀ ਦੇ ਬੱਚੇ ਦੁੱਧ ਦੇ ਵੀ ਚੰਗੇ ਆਉਂਦੇ ਆ, ਬਿਊਟੀ ਦੇ ਵਿੱਚ ਵੀ ਆਉਂਦੇ ਹੈਗੇ, ਤੇ ਠੰਡੇ ਤਾਂ ਹੱਦੋਂ ਵੱਧ ਹੀ ਆਉਂਦੇ ਹੈਗੇ। ਤੇ ਮਿਲਕ ਬਿਊਟੀ ਵਾਲੇ ਬੱਚੇ ਪਾਉਂਦਾ ਹੈਗਾ, ਬਹੁਤ ਚੰਗਾ ਝੋਟਾ ਹੈਗਾ ਉਹ। ਤੇ ਉਹਦੀ ਇਹ ਧੀ ਹੈਗੀ, ਗਾਂਹ ਸੇਲ ਲਈ ਹੈਗੀ, ਤੇ ਜਿਹਨੇ ਖਰੀਦਣੀ ਹੈ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਦੇਖ ਸਕਦੇ ਹੋ ਤੁਸੀਂ ਖੁੱਲੀ ਖੜੀ ਹੈਗੀ। ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛ ਲੈਂਦੇ ਹਾਂ ਸਾਰੀ, ਇਹਦੀ ਕੀ ਡਿਟੇਲ ਹੈਗੀ, ਕੀ ਗੱਲਬਾਤ ਹੈਗੀ। ਤੇ ਹੱਡਾਂ ਪੈਰਾਂ ਦੀ ਵੀ ਪੂਰੀ ਜਮਾਂ ਮਜ਼ਬੂਤ ਆ, ਤੁਸੀਂ ਦੇਖ ਸਕਦੇ ਹੋ ਪੂਰੀ ਖੁੱਲੀ ਆ ਹੱਡਾਂ ਪੈਰਾਂ ਦੀ ਵੀ। ਅਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ। ਤੇ ਬੈਕ ਸਾਈਡ ਤੋਂ ਪਿੱਠ ਪੁੜਾ ਦੀ ਵੀ ਬਹੁਤ ਚੌੜੀ ਹੈਗੀ। ਤੇ ਕੰਪੈਕਟ ਅਡਰ ਆ, ਥਣਾਂ ਦਾ ਸਾਈਜ਼ ਸੂਜ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਕੱਲੀ ਦੇਖ ਸਕਦੇ ਹੋ ਤੁਸੀਂ ਤੁਰੀ ਫਿਰਦੀ ਹੈਗੀ। ਇਹੋ ਜਿਹੇ ਜਾਨਵਰ ਬਹੁਤ ਘੱਟ ਨਿਕਲਦੇ ਹੈਗੇ। ਤੇ ਆਪਾਂ ਡਿਟੇਲ ਪੁੱਛਦੇ ਹਾਂ ਬਾਈ ਤੋਂ, ਬਾਕੀ ਕੀ ਡਿਟੇਲ ਹੈ ਇਹਦੀ, ਕੀ ਗੱਲਬਾਤ ਹੈਗੀ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜੀ ਆਪਾਂ ਇਹ ਝੋਟੀ ਦਿਖਾ ਰਹੇ ਹਾਂਗੇ, ਕੀ ਰਿਕਾਰਡ ਹੈ ਇਹਦਾ ਜੀ?
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ ਸੂਣਾ, ਇੱਕ ਹਫ਼ਤਾ ਰਹਿੰਦਾ।
ਹਫ਼ਤਾ ਕੁ ਰਹਿੰਦਾ ਸੂਣ ਦਾ। ਹਾਂਜੀ, ਪਹਿਲੇ ਸੂਏ ਨੇ 15 ਪਲੱਸ ਦੁੱਧ ਦਿੱਤਾ।
ਠੀਕ ਆ। ਪਹਿਲੇ ਸੂਏ 15 ਲੀਟਰ ਦੁੱਧ ਦਿੱਤਾ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਆਪ ਕਿਹੜੇ ਝੋਟੇ ਦੀ ਹੈ ਜੀ?
ਇਹ ਬਲੀ ਸਾਹਬ ਦੀ ਕੱਟੀ ਆ ਜੀ, ਬਲੀ ਬੱਧਨੀ ਵਾਲੇ ਦੀ।
ਬਲੀ ਬੱਧਨੀ ਦੀ ਆ।
ਤੇ ਹੁਣ ਇਹਦੇ ਅਨਮੋਲ ਰਤਨ ਦਾ ਟੀਕਾ ਲੱਗਿਆ।
ਠੀਕ ਹੈ ਜੀ। ਅੱਛਾ, ਹੁਣ ਇਹਦੇ ਗਾਹਾਂ ਸੀਮਨ ਜਿਹੜਾ ਲੱਗਿਆ ਉਹ ਅਨਮੋਲ ਰਤਨ ਦਾ ਲੱਗਿਆ ਵਾ।
ਅਨਮੋਲ ਰਤਨ ਦਾ ਲੱਗਿਆ ਜੀ। ਹੁਣ ਸਾਡੀ ਉਮੀਦ ਇਹਦੀ 20 ਪਲੱਸ ਦੀ ਆ।
ਠੀਕ।
20 ਲੀਟਰ।
ਅੱਛਾ, ਵੀ 20 ਪਲੱਸ ਦੀ ਉਮੀਦ ਹੈਗੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹਦੀ ਦੂਜੀ ਵੱਡੀ ਭੈਣ ਇਸ ਟਾਈਮ 22 ਲੀਟਰ ਦੂਜੇ ਸੂਏ ਉਹਨੇ ਦਿੱਤਾ, ਦੇ ਰਹੀ ਆ ਬਾਈ ਆ ਬਲੀ, ਉਹ ਵੀ ਬਲੀ ਦੀ ਕੱਟੀ।
22 ਲੀਟਰ ਦੀ ਭੈਣ ਨੇ ਦਿੱਤਾ ਗਾ, ਉਹ ਵੀ ਬਲੀ ਦੀ ਹੋਈ ਆ।
ਹਾਂਜੀ ਹਾਂਜੀ, ਮਾਂ ਇੱਕ ਦੀ ਨੇ, ਉਹ ਪਹਿਲੇ ਸੂਏ ਦੀ ਹੈ, ਦੂਜੇ ਦੀ ਹੈ।
ਮਾਮਾ ਵੀ ਇੱਕੋ ਹੀ ਆ, ਇੱਕੋ ਹੀ ਮਾਂ ਤੇ ਇੱਕੋ ਹੀ ਪਿਓ ਆ। ਠੀਕ ਹੈ ਜੀ। ਤੇ ਮਤਲਬ
ਉਹਦਾ ਇੱਕ ਮਹੀਨਾ ਰਹਿੰਦਾ ਅਜੇ ਸੂਣ ਦਾ, ਉਹ ਫੇਰ
ਠੀਕ ਹੈ ਜੀ, ਉਹਦਾ ਇੱਕ ਮਹੀਨਾ ਰਹਿੰਦਾ,
ਉਹਦਾ ਰਹਿੰਦਾ ਜੀ, ਇਹਦਾ ਹਫਤਾ ਰਹਿੰਦਾ, ਹਫਤਾ ਰਹਿੰਦਾ ਜੀ।
ਇਹਦਾ ਹਫ਼ਤਾ ਰਹਿੰਦਾ ਹੈਗਾ। ਠੀਕ ਆ। ਉਹਨੇ ਦੂਜੇ ਸੂਏ 20 ਪਲੱਸ ਕੱਢਿਆ ਗਾ,
20 ਤੋਂ 22 ਪਲੱਸ, 22 ਪਲੱਸ ਤੋਂ ਦਿੱਤਾ ਜੀ ਉਹਨੇ।
22 ਲੀਟਰ ਦੁੱਧ ਕੱਢਿਆ ਗਾ।
ਹਾਂਜੀ ਹਾਂਜੀ
ਫਿਰ ਉਨੀ ਆਪਾਂ ਇਹ ਤੋਂ ਉਮੀਦ ਕਰ ਸਕਦੇ ਹਾਂ ਨਾ,
ਹਾਂਜੀ ਹਾਂਜੀ, ਮੈਂ ਇਹਦੀ 20 ਕਰਦਾ ਜੀ, ਉਹ ਹਾਈਟ ਜ਼ਿਆਦਾ ਉਹਦੀ,
ਉਹਦੀ ਥੋੜੀ ਜਿਹੀ ਹਾਈਟ ਜ਼ਿਆਦਾ।
ਉਹ ਤਾਂ ਜੀ ਬਹੁਤ ਵੱਡੀ ਆ।
ਠੀਕ ਆ। ਮਤਲਬ ਪਿਓ ਵੀ ਇੱਕ ਆ ਤੇ ਮਾਂ ਵੀ ਇੱਕ ਆ, ਹਨਾ।
ਹਾਂ, ਪਿਓ ਔਰ ਮਾਂ।
ਠੀਕ ਆ, 20 ਤਾਂ ਫਿਰ ਕਰੂਗੀ ਇਹ ਫਿਰ ਵੀ, ਹਨਾ?
20 ਤਾਂ ਕਰਨਾ ਜ਼ਰੂਰੀ ਹੈ।
ਠੀਕ ਹੈ ਜੀ। ਤੇ ਹੁਣ ਆਪਾਂ ਫਿਰ ਇੱਥੇ ਇਹ ਸੇਲ ਲਈ ਲੈ ਕੇ ਆਏ ਆ ਜੀ?
ਹਾਂਜੀ, ਸੇਲ ਲਈ ਲੈ ਕੇ ਆਏ। ਮੇਰੀਆਂ ਕੱਟੀਆਂ 10-12 ਕੱਟੀਆਂ ਗੱਭਣਾਂ ਹੋ ਗਈਆਂ।
ਅੱਛਾ ਜੀ। ਠੀਕ ਹੈ ਜੀ।
10 ਕੁ ਕੱਟੀਆਂ ਅੱਗੇ ਪਿੱਛੇ ਪਲ ਰਹੀਆਂ ਨੇ।
ਠੀਕ ਹੈ ਜੀ।
ਜ਼ਿਆਦਾ ਪਸ਼ੂ ਹੋਣ ਕਰਕੇ ਹੁਣ ਮੈਂ ਵੇਚਣੀਆਂ, ਦੋ ਤਿੰਨ ਮੱਝਾਂ ਵੇਚਾਂਗੇ।
ਠੀਕ ਆ, ਤਾਂ ਕਰਕੇ ਵੇਚ ਰਹੇ ਹੋ ਤੁਸੀਂ। ਠੀਕ ਆ, ਬਾਕੀ ਊਂ ਠੰਡੀ ਸੀਲ ਆ, ਹਨਾ?
ਹਾਂਜੀ, ਹਾਂ।
ਤੇ ਨਹੀਂ ਪਸ਼ੂ ਹੁਣ ਇੰਨੇ ਪਸ਼ੂਆਂ 'ਚ ਮੰਡੀ 'ਚ ਆ ਕੇ ਵੀ ਡਰ ਡੁਰ ਜਾਂਦਾਗਾ, ਇਹਨੂੰ ਤਾਂ ਇਦਾਂ ਕੋਈ ਚੱਕਰ ਹੀ ਨਹੀਂ।
ਘਰੇ ਵੀ ਗੇੜਾ ਨਹੀਂ ਦਿੰਦੀ, ਖੜੀ ਬਸ ਅਗਾਲੀ ਵੱਢੀ ਜਾਣੀ।
ਸਹੀ ਗੱਲ ਆ ਜੀ। ਇਹ ਮਤਲਬ ਬਲੱਡ ਲਾਈਨ ਚੰਗੀ ਦਾ ਫਰਕ ਹੀ ਆ ਨਾ ਜੀ।
ਬਹੁਤ ਚੰਗੀ ਬਲੱਡ ਲਾਈਨ ਆ।
ਤੇ ਇਹਦਾ ਆਪਾਂ ਮੁੱਲ ਕਿੰਨਾ ਕਰਦੇ ਆ ਜੀ?
1.80 ਕਰਦੇ ਆ ਜੀ।
1.80?
ਹਾਂਜੀ।
ਠੀਕ ਹੈ ਜੀ। ਤੇ ਆਪਾਂ ਕਿੱਥੋਂ ਕੁ ਤਾਈਂ ਛੱਡ ਦਾਂਗੇ?
60 ਦੀ ਦੇ ਦਾਂਗੇ।
1.60 ਦੀ ਹੋ ਜੂ। ਠੀਕ ਹੈ ਜੀ। ਤੇ ਆਪਣੇ ਜਾਨੀ ਘਰ ਦੇ ਪਸ਼ੂ ਹੀ ਆ ਸਾਰੇ, ਵਪਾਰ ਦਾ ਤਾਂ ਕੋਈ ਕੰਮ ਨਹੀਂ?
ਨਾ, ਵਪਾਰ ਦਾ ਨਹੀਂ, ਘਰ ਦੀ ਆ।
ਠੀਕ ਹੈ ਜੀ।
ਬਿਲਕੁਲ ਸਾਰੀਆਂ ਘਰ ਦੀਆਂ ਝੋਟੀਆਂ।
ਕਿੱਥੋਂ ਪਹੁੰਚੇ ਆ ਜੀ?
ਬਾਗੜੀਆਂ ਤੋਂ ਜੀ।
ਬਾਗੜੀਆਂ? ਜ਼ਿਲ੍ਹਾ ਕਿਹੜਾ ਪੈ ਜਾਂਦਾ?
ਮਲੇਰਕੋਟਲਾ।
ਮਲੇਰਕੋਟਲਾ?
ਹਾਂਜੀ।
ਠੀਕ ਹੈ ਜੀ। ਕੰਟੈਕਟ ਨੰਬਰ ਆਪਣਾ?
98142 50704।
98142 50704।
50704। ਹਾਂਜੀ।
ਠੀਕ ਹੈ ਜੀ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋਗੇ ਜਿਹਨੂੰ ਇਹ ਝੋਟੀ ਪਸੰਦ ਆਉਂਦੀ ਆ। ਫੁੱਲ ਰਿਕਾਰਡ ਵਾਲੀ ਹੈਗੀ, ਮਾਂ ਦਾ ਰਿਕਾਰਡ ਵੀ ਚੰਗਾ ਗਾ, ਗਾਹਾਂ ਪਿਓ ਦਾ ਵੀ ਪਤਾ ਤੇ ਦੁੱਧ ਦਾ ਰਿਕਾਰਡ ਵੀ ਚੰਗਾ, ਸਾਰਾ ਕੁਝ ਪਤਾ ਗਾ। ਤੇ ਤੁਸੀਂ ਮੌਕਾ ਮਤਲਬ ਕਿ ਹੱਥੋਂ ਲੰਘੇ ਨਾ, ਤਾਂ ਕਰਕੇ ਤੁਸੀਂ ਇਹਨੂੰ ਖਰੀਦ ਸਕਦੇ ਹੋਗੇ ਤੇ ਬਰੀਡ ਤੇ ਤੁਸੀਂ ਕੰਮ ਕਰ ਸਕਦੇ ਹੋਗੇ।
15 ਦਿਨ ਦੀ ਸੂਈ ਤੋਂ ਬਾਅਦ ਚੋ ਕੇ ਵੀ ਦੇ ਸਕਦੇ ਹੋ।
ਹੈਂ ਜੀ?
ਜੇ ਵਾਪਸ ਵਗ ਜਾਂਦੀ ਆ ਮੱਝ।
ਅੱਛਾ, ਮਤਲਬ ਵੀ ਬਾਈ
ਦਿਨ ਦੀ ਸੂਈ ਤੋਂ 20 ਕਿਲੋ ਚਵਾ ਕੇ ਦੇ ਸਕਦੇ ਹੋ।
ਵੀ ਬਾਈ ਚਾਂਸ ਇੱਥੇ ਨਹੀਂ ਵਿਕਦੀ?
ਨਹੀਂ ਵਿਕਦੀ।
ਤੇ ਤੁਸੀਂ ਚਵਾ ਕੇ ਦੇ ਸਕਦੇ ਹੋ?
20 ਕਿਲੋ ਦੁੱਧ ਚਾਰ ਡੰਗ ਚੋਵੇ ਅਗਲਾ, ਚਵਾ ਕੇ ਦੇ ਦਾਂਗੇ।
ਠੀਕ ਆ, ਵੀ ਤੁਸੀਂ ਆਪਦੀ ਤਸੱਲੀ ਕਰਕੇ ਮਤਲਬ ਅਗਲੇ ਨੂੰ ਦੇ ਦੋਗੇ, ਹਨਾ?
ਹਾਂਜੀ।
ਵੀ ਇੰਨਾ ਦੁੱਧ ਚਵਾ ਕੇ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਕਹਿੰਦੇ ਵੀ ਆਪਾਂ ਜੇ ਇੱਥੋਂ ਵਿਕਦੀ ਆ ਤਾਂ ਠੀਕ ਆ, ਤੇ ਨਹੀਂ ਤੁਸੀਂ ਆਪਦੀ ਤਸੱਲੀ ਕਰਕੇ ਬਾਈ ਕਹਿੰਦੇ ਘਰੋਂ ਵੀ ਲਿਆ ਸਕਦੇ ਹੋਗੇ, 20 ਲੀਟਰ ਅਸੀਂ ਦੁੱਧ ਚਵਾ ਕੇ ਵੀ ਦੇ ਦਾਂਗੇ, ਤੇ ਤੁਸੀਂ ਆਪਦੀ ਤਸੱਲੀ ਤੇ ਖਰੀਦ ਸਕਦੇ ਹੋਗੇ।